ਬਾਹਰ ਕਿੱਥੇ ਗਈ ਆ?
ਆ ਬਾਹਰ ਮੈਨੂੰ ਕੀ ਪਤਾ ਹੁਣ ਕਿੱਥੇ ਗਈ ਆ, ਦੱਸ ਕੇ ਗਈ ਆ ਮੈਨੂੰ ਕੀ?
ਲੈ ਕਮਾਲ ਦੀ ਆ, ਤੇ ਤੇਰੀ ਭਰਜਾਈ ਕਿਤੇ ਗਈ ਆ ਤਾਂ ਤੈਨੂੰ ਦੱਸ ਕੇ ਨਹੀਂ ਗਈ?
ਤੂੰ ਕੀ ਕਰਨਾ ਈ ਇੱਥੇ, ਲੜਨਾ ਹੀ ਆ?
ਕੀ ਗੱਲ ਹੋ ਗਈ ਚਾਚੀ? ਤੂੰ ਫੇਰ
ਆ ਤਾਂ ਕਹਿੰਦੀ ਬਾਹਰ ਗਈ ਆ ਤਾਂ ਤੂੰ ਅੰਦਰੋਂ ਆਈ ਆ।
ਤੂੰ ਕਿਉਂ ਆ ਗਈ ਭਾਬੀ? ਚੱਲ ਇਹ ਤਾਂ ਐਵੇਂ ਭਕਾਈ ਕਰੀ ਜਾਂਦੀ ਆ।
ਚਾਚੀ ਕੀ ਗੱਲ, ਤੈਨੂੰ ਕਿਹਾ ਤਾਂ ਸੀਗਾ, ਤੂੰ ਫਿਰ ਮੂੰਹ ਚੱਕ ਕੇ ਆ ਗਈ ਆ।
ਤੇ ਆਉਣਾ ਨੀ ਗਾ, ਤੂੰ ਬਿੱਲ ਦਿਖਾ ਜਿਹੜਾ ਲੈ ਕੇ ਆਈ ਆ ਲੱਕੜੀ ਦਾ।
ਕਿਹੜਾ ਬਿੱਲ?
ਰੱਖੜੀ ਦਾ।
ਕਿਉਂ, ਤੈਨੂੰ ਕਿਉਂ ਦਿਖਾਈਏ ਅਸੀਂ ਬਿੱਲ?
ਕਿਉਂ?
ਕਿਉਂ?
ਰੱਖੜੀ ਸਾਡੀ ਆ, ਤੂੰ ਬਿੱਲ ਦਿਖਾ ਰੱਖੜੀ ਦਾ।
ਚਾਚੀ ਐ ਥੋੜੀ ਬਿੱਲ ਮਿਲਦੇ ਹੁੰਦੇ ਆ, ਨਾਲੇ ਅਸੀਂ ਅੱਧੇ ਪੈਸੇ ਦਿੱਤੇ ਆ, ਅੱਧੇ ਦੇਣੇ ਆ, ਫਿਰ ਜਾ ਕੇ ਸਾਨੂੰ ਬਿੱਲ ਦਊਗਾ ਉਹ।
ਚੱਲ ਸੁਨਿਆਰੇ ਕੋਲੇ ਫਿਰ, ਜਿਹੜੇ ਕੋਲੇ ਲੈ ਕੇ ਆਈਆਂ ਤੁਸੀਂ।
ਭਾਬੀ ਕਿਉਂ ਇਹਦੇ ਮੂੰਹ ਲੱਗਦੀ ਆ, ਕਿਉਂ ਸਫਾਈਆਂ ਦਿੰਨੀ ਆ? ਮੈਂ ਲੈ ਕੇ ਆਈ ਆ ਨਾ ਸੁਨਿਆਰ ਤੋਂ, ਤੂੰ ਅੰਦਰ ਚੱਲ ਅੜੀਏ।
ਹੋਰ
ਐ ਕਿਵੇਂ ਅੰਦਰ ਚੱਲ? ਮੈਂ ਕੁੜੀ ਨੂੰ ਲੈ ਕੇ ਆਉਣੀ ਆ ਮੇਰੀ ਨੂੰ, ਠੀਕ ਆ ਨਾ?
ਲੈ ਆ, ਕੁੜੀ ਤੇਰੀ ਥਾਣੇਦਾਰ ਲੱਗੀ ਆ।
ਥਾਣੇਦਾਰੀ ਲੱਗੀ ਆ।
ਲੈ ਆ ਫਿਰ।
ਨਾਲੇ ਚੋਰੀ ਕਰਦੀ ਆ ਤੇ ਨਾਲੇ ਤੂੰ ਉਹ ਕਰਦੀ ਆ ਬ- ਸਫਾਈਆਂ ਦੇ।
ਉਹ ਲੈ ਚਾਚੀ ਕਿੱਡਾ ਇਲਜ਼ਾਮ ਲਾਈ ਨੇ, ਚੋਰੀ ਚੋਰੀ ਨਹੀਂ ਕੀਤੀ, ਸਾਡੀ ਕੁੜੀ ਨਾ ਬਣਵਾ ਕੇ ਲੈ ਕੇ ਆਈ ਆ।
ਜੇ ਚੋਰੀ ਨਹੀਂ ਕੀਤੀ ਫਿਰ ਬਿੱਲ ਦਿਖਾ ਦੋ, ਅੱਧੇ ਹੀ ਪੈਸੇ ਦੇਣੇ, ਸਾਰੇ ਤਾਂ ਨਹੀਂ ਦੇਣੇ।
ਕੋਈ ਨਹੀਂ।
ਕਿਹੜਾ ਸੁਨਿਆਰਾ ਜਿਹਨੇ ਤੁਹਾਨੂੰ ਅੱਧੇ ਪੈਸੇ ਦੇ ਕੇ ਰੱਖੜੀ ਚੁਕਾਤੀ ਹੈ? ਕੋਈ ਤਾਂ ਪੂਰੇ ਪੈਸੇ ਦੇ ਕੇ ਨੀ ਸਮੋਸਾ ਸੋਨਾ ਚੁਕਾਉਂਦਾ, ਤੁਹਾਨੂੰ ਅੱਧੇ ਪੈਸੇ ਦੇ ਕੇ ਰੱਖੜੀ ਚੁਕਾਤੀ।
ਅਸੀਂ ਉਹ ਤੋਂ ਨਾ ਸਮਾਨ ਬਣਾਉਣੇ ਆ, ਸਾਨੂੰ ਦੇਤੀ ਆ।
ਚੱਲ ਫਿਰ ਮੇਰੇ ਨਾਲ ਚਲੋ ਸੁਨਿਆਰੇ ਕੋਲ।
ਕਿਉਂ ਤੇਰੇ ਨਾਲ ਕਿਉਂ ਚੱਲੀਏ ਅਸੀਂ? ਇੰਨੀ ਗਰਮੀ ਅਸੀਂ ਤੋਂ ਵੀ ਨਹੀਂ ਜਾਂਦੇ।
ਅੱਛਾ,
ਅਸੀਂ ਕੰਮ ਨਹੀਂ ਕਰਨੇ ਘਰ ਦੇ।
ਤੇ ਸਾਡੇ ਸਾਰੀਆਂ ਨੀਂਦਾਂ ਉੱਡੀਆਂ ਪਈਆਂ ਵਾ, ਤੁਹਾਨੂੰ ਕੰਮ ਦੀ ਪਈ ਐ।
ਤੇਰੀਆਂ ਨੀਂਦਾਂ ਉੱਡੀਆਂ, ਤੂੰ ਭਾਲ ਲਾ ਕਿਤੇ ਹੋਰ ਕੋਈ ਲੈ ਗਿਆ ਹੋਣਾ ਲਾ ਕੇ।
ਇਹ ਰੱਖੜੀ ਸਾਡੀ ਐ, ਸਬਜ਼ੀ ਤੋੜਨ ਗਈਆਂ, ਲਫਾਫਾ ਤੂੰ ਉੱਥੇ ਰੱਖੀ ਆਈਆਂ ਤੇ ਲੱਕੜੀ ਚੱਕ ਲਿਆਈਆਂ ਤੂੰ।
ਚੱਲ ਜਾ ਚਾਚੀ, ਤੂੰ ਐਵੇਂ ਮੱਥਾ ਨਾ ਮਾਰ ਇੰਨੀ ਗਰਮੀ।
ਚੱਲ ਚੱਲ, ਹਾਂ ਚੱਲ ਅੜੀਏ। ਹਾਂ।